ਮਟਰ ਪਨੀਰ ਦੀ ਸਬਜ਼ੀ ਜਿਹੜੀ ਆਪਾਂ ਬਣਾਈ ਆ ਜੀ, ਇਹ ਬਿਨਾਂ ਤੜਕੇ ਤੋਂ ਬਣਾਈ ਆ। ਤੁਸੀਂ diet ਫੋਲੋ ਕਰਨੀ ਆ ਜੇ ਤੁਸੀਂ ਫਿੱਟ ਰਹਿਣਾ ਨਾ। ਦੇਖੋ, workout ਤੁਸੀਂ ਜਿੰਨਾ ਮਰਜ਼ੀ ਕਰ ਲਓ, ਜਦੋਂ ਤੱਕ ਤੁਹਾਡੀ diet ਨਹੀਂ ਵਧੀਆ ਹੋਊਗੀ, ਉਦੋਂ ਤੱਕ ਤੁਸੀਂ ਮਤਲਬ ਵੀ ਆਪਣਾ body weight ਨਹੀਂ ਘਟਾ ਸਕੋਗੇ। ਪਹਿਲਾਂ ਯਾਨੀ ਕਿ ਮਤਲਬ ਇੱਕ ਛੇ ਸੌ ਮੀਟਰ ਦੀ ਲਈ ਰਨਿੰਗ, ਫਿਰ ਉਸ ਤੋਂ ਬਾਅਦ ਚਾਰ ਚਾਰ ਸੌ ਮੀਟਰ ਦੀਆਂ ਦੋ ਲੱਗੀਆਂ। ਟਮਾਟਰ ਲਿਆ ਵਾ ਤੇ ਇੱਕ ਛੋਟੀ ਜਿਹੀ ਆਪਾਂ ਗਾਜਰ ਲਈ ਆ। ਤੇ ਪਹਿਲਾਂ ਕਰਾਂਗੇ ਆਪਾਂ ਵਾਰਮ ਅਪ ਹੁਣ, ਫਿਰ ਉਸ ਤੋਂ ਬਾਅਦ ਮੇਰੇ ਖਿਆਲ 'ਚ ਸਪਰਿੰਟਾਂ ਲੱਗਣਗੀਆਂ ਛੋਟੀਆਂ ਛੋਟੀਆਂ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਇਕੱਤੀਵਾਂ ਦਿਨ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ। ਆਪਾਂ ਠੀਕ ਛੇ ਵੱਜ ਗਏ ਆ ਤੇ ਮੌਸਮ ਵੀ ਬਹੁਤ ਵਧੀਆ ਵਾ। ਹੁਣ ਠੰਡ ਜਿਹੀ ਹੋਣ ਲੱਗ ਗਈ ਅੱਗੇ ਨਾਲੋਂ, ਮੌਸਮ ਦੇ ਵਿੱਚ ਕਾਫੀ ਫਰਕ ਪੈ ਗਿਆ ਕਿਉਂਕਿ ਬਰਸਾਤਾਂ ਬਰਸੂਤਾਂ ਹੋਈ ਜਾਂਦੀਆਂ ਨੇ। ਸੋ ਅੱਜ ਆਪਾਂ ਹੁਣ ਗਰਾਊਂਡ ਦੇ ਵਿੱਚ ਆ ਗਏ ਹਾਂ। ਦੇਖੋ ਅੱਜ ਹੁਣ ਕੋਚ ਸਾਹਿਬ ਕੀ ਕਰਾਉਂਦੇ। ਕੋਚ ਸਾਹਿਬ ਕਹਿੰਦੇ ਵੀ ਚਾਰ ਸੌ ਮੀਟਰ ਦੇ ਟਰੈਕ ਦੇ ਵਿੱਚ ਚੱਲੋ, ਤੇ ਹੁਣ ਆਪਾਂ ਚਾਰ ਸੌ ਮੀਟਰ ਦੇ ਟਰੈਕ ਦੇ ਵਿੱਚ ਚੱਲੇ ਹਾਂ। ਦੇਖੋ ਕੀ ਕਰਾਉਂਦੇ ਅੱਜ, ਸਪਰਿੰਟਾਂ ਲਵਾਉਂਦੇ ਆ ਸ਼ੋਰਟ ਜਾਂ ਫਿਰ ਮਤਲਬ ਵੀ ਲੌਂਗ ਰਨਿੰਗ ਕਰਾਉਂਦੇ ਆ। ਲੌਂਗ ਰਨਿੰਗ ਤੇ ਨਹੀਂ ਹੋਊਗੀ, ਸ਼ੋਰਟ ਸਪਰਿੰਟਾਂ ਹੀ ਹੋਣਗੀਆਂ ਕਿਉਂਕਿ ਸਾਡਾ ਜਿਹੜਾ ਕੰਪੀਟੀਸ਼ਨ ਆ ਉਹਨੂੰ ਵੀਹ ਪੱਚੀ ਦਿਨ ਰਹਿ ਗਏ ਆ। ਸੋ ਲੌਂਗ ਰਨਿੰਗ ਦਾ ਤਾਂ ਮਤਲਬ ਸਵਾਲ ਹੀ ਨਹੀਂ ਪੈਦਾ ਹੁੰਦਾ ਹੈਗਾ, ਸਪਰਿੰਟਾਂ ਹੀ ਹੋਣਗੀਆਂ ਜਾਂ ਵਿਸਲ ਦੇ ਉੱਤੇ ਮਤਲਬ ਇੱਦਾਂ ਦਾ ਕੁਛ ਕੋਈ ਚੀਜ਼ ਹੋਊਗੀ। ਸੋ ਦੇਖਦੇ ਹਾਂ, ਜੋ ਵੀ workout ਹੋਊਗਾ ਕਰਨਾ ਤਾਂ ਪੈਣਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਅਗਰ ਕੋਈ ਵੀ ਅਪਡੇਟ ਹੋਊਗੀ ਨਾ, ਮੈਂ ਤੁਹਾਨੂੰ ਬਲੌਗ ਦੇ ਨਾਲ ਦਿੰਦਾ ਰਹੂੰਗਾ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਹਨਾ, ਜੋ ਅਸੀਂ workout ਕਰਦੇ ਹਾਂ, fitness workout ਕਰਦੇ ਹਾਂ, ਤੁਸੀਂ ਉੱਦਾਂ ਦਾ workout ਕਰ ਸਕਦੇ ਹੋ ਜਾਂ ਥੋੜ੍ਹਾ ਜਿਹਾ ਉਹ ਤੋਂ ਵੱਧ ਵੀ ਕਰ ਸਕਦੇ ਹੋ, ਘਟਾ ਵੀ ਸਕਦੇ ਹੋ, ਹਨਾ। ਕਾਰਡੀਓ ਕੂਡੀਓ ਹੋ ਗਿਆ, ਸਟਰੈਂਥ training ਹੋ ਗਈ ਆ। ਅਤੇ ਜਿਹੜੀ ਮੇਨ ਚੀਜ਼ ਆ, ਸਭ ਤੋਂ ਮੇਨ ਚੀਜ਼ ਹੈਗੀ ਆ diet ਆ। ਤੁਸੀਂ diet ਫੋਲੋ ਕਰਨੀ ਆ ਜੇ ਤੁਸੀਂ ਫਿੱਟ ਰਹਿਣਾ ਨਾ। ਦੇਖੋ, workout ਤੁਸੀਂ ਜਿੰਨਾ ਮਰਜ਼ੀ ਕਰ ਲਓ, ਜਦੋਂ ਤੱਕ ਤੁਹਾਡੀ diet ਨਹੀਂ ਵਧੀਆ ਹੋਊਗੀ, ਉਦੋਂ ਤੱਕ ਤੁਸੀਂ ਮਤਲਬ ਵੀ ਆਪਣਾ body weight ਨਹੀਂ ਘਟਾ ਸਕੋਗੇ। ਸੋ ਇਸ ਕਰਕੇ diet ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਆ। ਸੋ ਜਿਹੜੀ ਮੈਂ diet ਲੈ ਰਿਹਾ ਵਾਂ, ਤੁਸੀਂ ਉਸ ਤਰ੍ਹਾਂ ਦੀ diet ਤੁਸੀਂ ਫੋਲੋ ਕਰ ਸਕਦੇ ਹੋ, ਜੇ ਚੇਂਜ ਕਰਨਾ ਥੋੜ੍ਹਾ ਬਹੁਤਾ ਚੇਂਜ ਵੀ ਕਰ ਸਕਦੇ ਹੋ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਆਪਾਂ ਚੱਲੇ ਹਾਂ ਹੁਣ ਗਰਾਊਂਡ ਦੇ ਵਿੱਚ, ਯਾਨੀ ਕਿ ਚਾਰ ਸੌ ਮੀਟਰ ਟਰੈਕ ਦੇ ਵਿੱਚ ਜੀ। ਲੋ ਜੀ ਮਿੱਤਰੋ, ਅਸੀਂ ਆ ਗਏ ਹੁਣ ਚਾਰ ਸੌ ਮੀਟਰ ਦੇ ਟਰੈਕ ਦੇ ਵਿੱਚ ਤੇ ਪਹਿਲਾਂ ਕਰਾਂਗੇ ਆਪਾਂ ਵਾਰਮ ਅਪ ਹੁਣ, ਫਿਰ ਉਸ ਤੋਂ ਬਾਅਦ ਮੇਰੇ ਖਿਆਲ 'ਚ ਸਪਰਿੰਟਾਂ ਲੱਗਣਗੀਆਂ ਛੋਟੀਆਂ ਛੋਟੀਆਂ ਤੇ ਵਿਦ ਪੁਸ਼ ਵਗੈਰਾ ਲੱਗੂਗਾ। ਅਪਰ body ਦਾ ਵੀ workout ਕਰੋ ਹੋਊਗਾ ਤੇ ਨਾਲ ਲੋਅਰ body ਦਾ ਵੀ workout ਹੋਊਗਾ। ਦੇਖਦੇ ਹਾਂ ਕੀ ਕਰਦੇ ਹਾਂ। ਪਹਿਲਾਂ ਤਾਂ ਮੇਨ ਚੀਜ਼ ਆ ਵਾਰਮ ਅਪ ਆ, ਪਹਿਲਾਂ ਵਾਰਮ ਅਪ ਕਰੀਏ, ਫਿਰ ਦੇਖਦੇ ਹਾਂ ਆਪਾਂ ਆਹ ਟਰੈਕ ਦੇ ਵਿੱਚ ਕੀ ਕਰਨਾ ਵਾ। ਆਰਾਮ ਨਾਲ ਭੱਜੀ ਜਾਵਾਂਗੇ ਹੌਲੀ ਹੌਲੀ, ਜਿੰਨਾ ਕੁ body ਨੇ ਅਲਾਓ ਕੀਤਾ। ਪਰ ਸਰੀਰ ਬਹੁਤ ਦੁਖਦਾ ਪਿਆ ਵਾ, ਦੇਖੀ ਜਾਊਗੀ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸਵੇਰ ਦਾ workout ਆ ਨਾ, ਉਹ ਖਤਮ ਹੋ ਗਿਆ ਯਾਰ। ਬਹੁਤ ਜ਼ੋਰ ਲੱਗਾ, ਬਸ ਨਾ ਮਰ ਚੱਲੇ ਸੀਗੇ। ਮੈਂ ਤਾਂ ਕੋਚ ਸਾਹਿਬ ਨੂੰ ਕਹਿੰਦਾ, ਤੁਸੀਂ ਤਾਂ ਮਾਰਨ 'ਚ ਕੋਈ ਕਸਰ ਨਾ ਛੱਡੀ, ਬਸ ਰੱਬ ਨੇ ਹੀ ਰੱਖ ਲਏ। ਬਹੁਤ ਜ਼ੋਰ ਲੱਗਾ। ਤੇ ਪਹਿਲਾਂ ਗਰਾਊਂਡ ਦੇ ਵਿੱਚ ਆ ਕੇ ਨਾ ਅਸੀਂ ਵਾਰਮ ਅਪ ਕੀਤਾ ਪੰਦਰਾਂ ਵੀਹ ਮਿੰਟ, ਪੰਦਰਾਂ ਵੀਹ ਮਿੰਟ ਵਾਰਮ ਅਪ ਕਰਕੇ ਫਿਰ ਉਸ ਤੋਂ ਬਾਅਦ ਕੋਚ ਸਾਹਿਬ ਸਾਨੂੰ ਨਾ ਚਾਰ ਸੌ ਮੀਟਰ ਦੇ ਟਰੈਕ ਦੇ ਵਿੱਚ ਲੈ ਗਏ। ਤੇ ਚਾਰ ਸੌ ਮੀਟਰ ਟਰੈਕ ਦੇ ਵਿੱਚ ਲੱਗੀਆਂ ਪਹਿਲਾਂ ਇੱਕ ਲੱਗੀ ਮਤਲਬ ਵੀ ਛੇ ਸੌ ਮੀਟਰ, ਛੇ ਸੌ ਮੀਟਰ ਲਾ ਕੇ ਫਿਰ ਉਸ ਤੋਂ ਬਾਅਦ ਲੱਗੀਆਂ ਇਹ ਚਾਰ ਚਾਰ ਸੌ ਮੀਟਰ ਦੀਆਂ। ਹਾਂਜੀ ਭਾਜੀ, ਆ ਗਿਆ ਬਸ ਇੱਕ ਮਿੰਟ। ਤੇ ਚਾਰ ਸੌ ਚੱਲਦੇ ਆਪਾਂ, ਚਾਰ ਸੌ ਮੀਟਰ ਦੀਆਂ ਬਾਅਦ 'ਚ ਦੋ ਲਾਈਆਂ ਪਹਿਲਾਂ, ਯਾਨੀ ਕਿ ਮਤਲਬ ਇੱਕ ਛੇ ਸੌ ਮੀਟਰ ਦੀ ਲਾਈ ਰਨਿੰਗ, ਫਿਰ ਉਸ ਤੋਂ ਬਾਅਦ ਚਾਰ ਚਾਰ ਸੌ ਮੀਟਰ ਦੀਆਂ ਦੋ ਲੱਗੀਆਂ, ਫਿਰ ਉਸ ਤੋਂ ਬਾਅਦ ਦੋ ਦੋ ਸੌ ਮੀਟਰ ਦੀਆਂ ਛੇ ਉਹ ਲਾਈਆਂ ਸਪਰਿੰਟਾਂ ਸੀ। ਫਿਰ ਉਸ ਤੋਂ ਬਾਅਦ ਚਾਰ ਚਾਰ ਸੌ ਮੀਟਰ ਦੀਆਂ ਅਸੀਂ ਅੱਠ ਲਾਈਆਂ, ਸੌ ਸੌ ਮੀਟਰ ਦੀਆਂ, ਸੋਰੀ, ਸੌ ਸੌ ਮੀਟਰ ਦੀਆਂ ਸਪਰਿੰਟਾਂ ਹੈ ਨਾ, ਸੌ ਮੀਟਰ ਦੀ ਇੱਕ, ਸੌ ਦੀ ਦੋ, ਯਾਨੀ ਕਿ ਅੱਠ ਸਪਰਿੰਟਾਂ ਉਹ ਹੋ ਗਈਆਂ ਤੇ ਚਾਰ ਸੌ ਦੀਆਂ ਹੋ ਗਈਆਂ ਦੋ ਤੇ ਛੇ ਸੌ ਮੀਟਰ ਹੋ ਗਈ। ਇਹ ਸੈੱਟ ਸੀਗਾ। ਯਾਨੀ ਕਿ ਜ਼ੋਰ ਬਹੁਤ ਜ਼ਿਆਦਾ ਲੱਗਾ ਯਾਰ ਚਾਰ ਸੌ ਮੀਟਰ ਟਰੈਕ ਦੇ ਵਿੱਚ, ਬਸ ਮਰਨ ਵਾਲੇ ਹੋ ਗਏ ਸੀਗੇ। ਇੱਕ ਤਾਂ ਗਰਮੀ ਇੰਨੀ ਉੱਪਰੋਂ ਤੇ ਇੱਕ ਭੱਜ ਨਹੀਂ ਹੋ ਰਿਹਾ ਸੀ, ਲੱਤਾਂ ਬਹੁਤ ਜ਼ਿਆਦਾ ਟਾਈਟ ਹੋਈਆਂ ਪਈਆਂ ਸੀਗੀਆਂ। ਫਿਰ ਉਸ ਤੋਂ ਬਾਅਦ ਕੋਚ ਸਾਹਿਬ ਕਹਿੰਦੇ ਵੀ ਆਪਾਂ ਸ਼ੈਡੋ ਬਾਕਸਿੰਗ ਕਰਨੀ ਹੈ। ਫਿਰ ਉਸ ਤੋਂ ਬਾਅਦ ਅਸੀਂ ਸ਼ੈਡੋ ਬਾਕਸਿੰਗ ਕੀਤੀ। ਸ਼ੈਡੋ ਬਾਕਸਿੰਗ ਦੇ ਸਾਡੇ ਚਾਰ ਰਾਊਂਡ ਲੱਗੇ। ਮੇਰੇ ਖਿਆਲ 'ਚ ਢਾਈ ਮਿੰਟ ਦਾ ਪਤਾ ਨਹੀਂ ਕੋਚ ਸਾਹਿਬ ਨੇ ਰਾਊਂਡ ਲਵਾਇਆ ਹੋਣਾ, ਜਿੱਥੋਂ ਤੱਕ ਆਈਡੀਆ ਸੀ। ਰਾਊਂਡ ਜ਼ਿਆਦਾ ਵੱਡਾ ਵੀ ਨਹੀਂ ਸੀਗਾ, ਢਾਈ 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 ਮਿੰਟ ਦੇ ਚਾਰ ਰਾਊਂਡ ਲੱਗੇ ਸੀਗੇ ਸ਼ੈਡੋ ਬਾਕਸਿੰਗ ਦੇ। ਬਸ ਇਹ workout ਸੀਗਾ। ਤੇ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਕੂਲ ਡਾਊਨ ਕੀਤਾ। ਤੇ ਜੋ ਅਸੀਂ ਸਪਰਿੰਟ ਲਾਈਆਂ ਉਹਦੀ ਮੈਂ ਵੀਡੀਓ ਨਹੀਂ ਬਣਾ ਸਕਿਆ ਹੈਗਾ, ਕਿਉਂਕਿ ਸਪਰਿੰਟਾਂ ਲਾਉਂਦੇ ਪਏ ਸੀਗੇ। ਤੇ ਬਾਅਦ ਚੋਂ ਜਦੋਂ ਸ਼ੈਡੋ ਬਾਕਸਿੰਗ ਕੀਤੀ ਉਹ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਨਾ, ਤੁਸੀਂ ਵੀਡੀਓ ਦੇਖ ਸਕਦੇ ਹੋ। ਸ਼ੈਡੋ ਬਾਕਸਿੰਗ ਦੇ ਢਾਈ ਢਾਈ ਮਿੰਟ ਦੇ ਚਾਰ ਰਾਊਂਡ ਲੱਗੇ ਸੀਗੇ ਇਹ। ਫਿਰ ਉਸ ਤੋਂ ਬਾਅਦ ਕੂਲ ਡਾਊਨ ਕੀਤਾ। ਸੋ ਆਪਣਾ ਜਿਹੜਾ workout ਆ ਜੀ, ਇਹ ਆਪਣਾ workout ਮਤਲਬ ਵੀ ਖਤਮ ਹੋ ਗਿਆ। ਹੁਣ ਜਾਵਾਂਗੇ ਆਪਾਂ ਘਰੇ, ਘਰ ਜਾ ਕੇ ਨਹਾ ਧੋ ਕੇ ਤੇ ਫਿਰ ਜੋ ਵੀ ਬ੍ਰੇਕਫਾਸਟ ਹੋਊਗਾ, ਅੱਜ ਦੇਖਦੇ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਕਰਨਾ ਵਾ। ਬਲੈਕ ਕੌਫੀ ਜਾਂ ਗ੍ਰੀਨ ਕੌਫੀ ਹੋਊਗੀ, ਨਾਲ ਨਾਲ ਕੁਛ ਵੀ ਪ੍ਰੋਟੀਨ ਲਵਾਂਗੇ, ਆਂਡੇ ਹੋ ਗਏ ਜਾਂ ਸੈਲਡ ਹੋ ਗਿਆ, ਇੱਦਾਂ ਦੀ ਕੋਈ ਚੀਜ਼ ਐਡ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਬਸ ਐਂ ਯਾਰ, ਹੁਣ ਤਾਂ ਐਂ ਲੱਗਦਾ ਵੀ ਯਾਰ ਬੈੱਡ 'ਤੇ ਨਾ ਲੇਟ ਜਾਈਏ, ਬਸ ਹੋਈ ਪਈ ਆ। ਧੂੰਆਂ ਕਢਾਤਾ ਸਾਡੇ ਕੋਚ ਸਾਹਿਬ ਨੇ ਸਾਡਾ। ਸੋ ਕੰਪੀਟੀਸ਼ਨ ਵੀ ਸਿਰ 'ਤੇ ਆ, ਤਾਂ ਕਰਕੇ ਕੋਚ ਸਾਹਿਬ ਜ਼ੋਰ ਲਵਾ ਰਹੇ ਪੂਰਾ। ਸੋ ਹੁਣ ਚੱਲਦੇ ਹਾਂ ਘਰੇ, ਜੋ ਵੀ ਅਪਡੇਟ ਹੋਈ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਹਾਂਜੀ ਦੋਸਤੋ, ਤੇ ਆਪਣੀ ਜਿਹੜੀ ਫਸਟ ਮੀਲ ਹੈ ਜੀ ਉਹਦਾ ਟਾਈਮ ਹੋ ਗਿਆ। ਤੇ ਸਵੇਰੇ ਆਪਾਂ ਗਰਾਊਂਡ ਦੇ ਵਿੱਚੋਂ ਆ ਕੇ ਆਪਾਂ ਨਾ ਸਿਰਫ ਇਕੱਲਾ ਵੇ ਆਈਸੋਲੇਟ ਪ੍ਰੋਟੀਨ ਲਿਆ ਸੀਗਾ ਆਪਾਂ ਹਾਫ ਸਕੂਪ। ਤੇ ਹੁਣ ਆਪਾਂ ਜਿਹੜੀ ਫਸਟ ਮੀਲ ਆ ਉਹਦੇ ਵਿੱਚ ਆਪਾਂ ਲਿਆ ਜੀ, ਇੱਕ ਮੈਂ ਛੋਟੀ ਜਿਹੀ ਨਾਸਪਤੀ ਲਈ ਆ ਤੇ ਪੰਜ ਛੇ ਗਿਰੀਆਂ ਮੈਂ ਬਦਾਮ ਦੀਆਂ ਲਈਆਂ ਤੇ ਪੰਜ ਛੇ ਗਿਰੀਆਂ ਮੈਂ ਕਾਜੂ ਦੀਆਂ ਲਈਆਂ ਜੀ। ਆਪਣੀ ਇਹ ਜਿਹੜੀ ਆਪਣੀ ਫਸਟ ਮੀਲ ਆ। ਹੁਣ ਠੀਕ ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਤੇ ਹੁਣ ਠੀਕ ਆਪਾਂ ਦੋ ਵਜੇ ਨਾ ਆਪਾਂ ਦੋ ਵਜੇ ਆਪਾਂ ਲੰਚ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਕਰਨਾ ਵਾ, ਜੋ ਵੀ ਅਪਡੇਟ ਹੋਊਗੀ ਤੁਹਾਨੂੰ ਮੈਂ ਦੋ ਵਜੇ ਦਵਾਂਗਾ ਜੀ।
ਸੋ ਹਾਂਜੀ ਦੋਸਤੋ, ਆਪਣੀ ਜਿਹੜੀ ਸੈਕਿੰਡ ਮੀਲ ਆ ਜੀ ਉਹਦਾ ਟਾਈਮ ਹੋ ਗਿਆ ਜੀ, ਯਾਨੀ ਕਿ ਆਪਣੇ ਲੰਚ ਦਾ ਟਾਈਮ ਹੋ ਗਿਆ। ਤੇ ਆਪਾਂ ਲੰਚ ਦੇ ਵਿੱਚ ਅੱਜ ਲਿਆ ਜੀ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ ਹਰ ਰੋਜ਼ ਦੀ ਤਰ੍ਹਾਂ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਖੀਰਾ ਲਿਆ ਜੀ, ਟਮਾਟਰ ਲਿਆ ਵਾ ਤੇ ਇੱਕ ਛੋਟੀ ਜਿਹੀ ਆਪਾਂ ਗਾਜਰ ਲਈ ਆ ਤੇ ਇੱਕ ਆਪਾਂ ਨਿੰਬੂ ਲਿਆ ਜੀ ਇਹ। ਤੇ ਆਹ ਆਪਣੀ ਸਲਾਦ ਦੀ ਪਲੇਟ ਆ ਜੀ, ਇਹਦੇ 'ਚ ਆਪਾਂ ਕਲਰ ਵੇਰੀਏਸ਼ਨ ਵਾਲੇ ਆਪਾਂ ਜਿਹੜਾ ਸੈਲਡ ਆ ਉਹ ਰੱਖਿਆ ਜੀ। ਤੇ ਨਾਲ ਆਪਾਂ ਇਹਦੇ ਲਿਆ ਵਾ ਜੀ ਅੱਜ ਤਿੰਨ ਆਪਾਂ ਬੋਇਲ ਐਗ ਲਏ ਆ ਜੀ, ਆਪਾਂ ਤਿੰਨ ਚਾਰ ਆਪਾਂ ਆਂਡੇ ਲਏ ਆ, ਇਹਦਾ ਜਿਹੜਾ ਯੈਲੋ ਪਾਰਟ ਆਪਾਂ ਉਹ ਕੱਢਤਾ। ਤੇ ਇੱਕ ਆਪਾਂ ਕੱਲੀ ਮਟਰ ਦੀ ਸਬਜ਼ੀ ਲਈ ਆਪਾਂ, ਜਿਹਨੂੰ ਗ੍ਰੀਨ ਬੀਨਸ ਵੀ ਕਹਿ ਦਿੰਦੇ ਆ, ਕੱਲੀ ਮਟਰ ਦੀ ਸਬਜ਼ੀ ਆ। ਜਿਹੜੀ ਮਟਰ ਦੀ ਸਬਜ਼ੀ ਹੈ ਜੀ ਇਹ ਬਿਨਾਂ ਤੜਕੇ ਤੋਂ ਆ, ਇਹਦੇ ਵਿੱਚ ਤੜਕਾ ਨਹੀਂ ਆਪਾਂ ਲਾਇਆ ਹੈਗਾ। ਤੇ ਚਾਰ ਆਂਡੇ ਆ ਉਬਲੇ ਹੋਏ ਤੇ ਨਾਲ ਹੈਗੀ ਆ ਇੱਕ ਪਲੇਟ ਸਲਾਦ ਦੀ ਜੀ। ਆਪਣਾ ਇਹ ਜਿਹੜਾ ਵਾ ਆਪਣਾ ਮੀਲ ਆ ਜਿਹੜੀ ਆਪਣਾ ਲੰਚ ਆ ਜਿਹਨੂੰ ਆਪਾਂ ਕਹਿੰਦੇ ਆ, ਇਹ ਆਪਣਾ ਲੰਚ ਵਾ ਇਹ weight lose ਵਾਸਤੇ। ਸੋ ਅਗਰ ਤੁਸੀਂ ਆਪਣਾ body weight ਘਟਾਉਣਾ ਚਾਹੁੰਦੇ ਹੋ ਜਾਂ body weight ਘਟਾ ਰਹੇ ਹੋ ਨਾ, ਤੇ ਤੁਸੀਂ ਆਹ ਜਿਹੜੀ diet ਆ ਜਿਹੜੀ ਮੈਂ ਤੁਹਾਨੂੰ ਦੱਸਦਾ, ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ body weight ਆ ਘਟਣਾ ਇਹਦੇ ਨਾਲ ਛੇਤੀ ਸ਼ੁਰੂ ਹੋ ਜਾਏਗਾ। ਸੋ ਦੋਸਤੋ ਹੁਣ ਇਸ ਤੋਂ ਬਾਅਦ ਲੰਚ ਕਰਨ ਤੋਂ ਬਾਅਦ ਆਪਾਂ ਲਵਾਂਗੇ ਇੱਕ ਕੱਪ ਗ੍ਰੀਨ ਕੌਫੀ ਲਵਾਂਗੇ, ਫਿਰ ਉਸ ਤੋਂ ਬਾਅਦ ਦੋ ਘੰਟੇ ਕਰਾਂਗੇ ਰੈਸਟ ਤੇ ਫਿਰ ਸ਼ਾਮੀ ਜਾਵਾਂਗੇ ਗਰਾਊਂਡ ਦੇ ਵਿੱਚ ਜੀ। ਸੋ ਦੋਸਤੋ ਅਗਰ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦਾ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਬੈਠੇ ਹਾਂ ਆਪਾਂ। ਸੋ ਗਰਾਊਂਡ ਦੇ ਵਿੱਚੋਂ ਆਉਣ ਤੋਂ ਪਹਿਲਾਂ ਆਪਾਂ ਵਲੋਗ ਸਟਾਰਟ ਨਹੀਂ ਕੀਤਾ ਸੀਗਾ। ਹੁਣ ਸ਼ਾਮ ਦੇ ਨਾ ਸੱਤ ਵੱਜ ਗਿਆ ਤੇ ਆਪਾਂ ਗਰਾਊਂਡ 'ਚੋਂ ਵਿਹਲੇ ਹੋ ਗਏ ਆ। ਤੇ ਅੱਜ ਆਪਾਂ ਕੀਤਾ ਵਾ ਸੋਨਾ ਬਾਥ ਕੀਤਾ ਆਪਾਂ ਅੱਜ। ਪਹਿਲਾਂ ਮੇਰੀ ਸਲਾਹ ਹੈਗੀ ਸੀ ਵੀ ਆਪਾਂ workout ਕਰ ਲੈਂਦੇ ਹਾਂ, ਪਰ ਨਾ ਸਰੀਰ ਬਹੁਤ ਜ਼ਿਆਦਾ ਮਤਲਬ ਵੀ ਪੇਨ ਕਰਦਾ ਪਿਆ ਸੀ, body ਬਹੁਤ ਜ਼ਿਆਦਾ ਮਤਲਬ ਜਿਵੇਂ ਜ਼ੋਰ ਲੱਗਾ ਨਾ, ਸਵੇਰੇ ਵੀ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਸੀਗਾ ਤੇ ਸਰੀਰ ਰੈਸਟ ਮੰਗਦਾ ਸੀਗਾ। ਮੈਂ ਸੋਚਿਆ ਕਿਉਂ ਨਾ ਯਾਰ ਆਪਾਂ ਨਾ ਸੋਨਾ ਬਾਥ ਕਰ ਲੈਂਦੇ ਹਾਂ ਤੇ ਸਟੀਮ ਬਾਥ ਕਰ ਲੈਂਦੇ ਹਾਂ। ਉਹਦੇ ਨਾਲ ਕੀ ਹੈਗੀ body ਆ ਜਿਹੜੀ ਹੈ ਨਾ ਉਹ ਮਤਲਬ ਰਿਲੈਕਸ ਹੋ ਜਾਏਗੀ, ਮਤਲਬ ਵੀ ਵਧੀਆ ਕੱਲ੍ਹ ਨੂੰ ਸਰੀਰ ਚੱਲੇਗਾ। ਸੋ ਮੈਂ ਸੋਚਿਆ ਵੀ ਸੋਨਾ ਬਾਥ ਹੀ ਕੀਤਾ ਜਾਵੇ। ਸੋ ਫਿਰ ਮੈਂ ਨਾ ਤੀਹ ਪੈਂਤੀ ਮਿੰਟ ਨਾ ਤਿੰਨ ਤਿੰਨ ਪੰਜ ਪੰਜ ਮਿੰਟ ਦੇ ਯਾਨੀ ਕਿ ਦੋ ਤਿੰਨ ਸੈੱਟ ਲਾਏ ਸੋਨਾ ਬਾਥ ਦੇ ਅਤੇ ਦੋ ਸੈੱਟ ਲਾਏ ਮੈਂ ਸਟੀਮ ਬਾਥ ਦੇ। ਸੋਨਾ ਬਾਥ ਅਸਲ ਦੇ ਵਿੱਚ ਹੁੰਦਾ ਵਾ ਜੇ ਮੰਨ ਕੇ ਚੱਲੋ ਤੁਹਾਡੀ body ਹੈ ਜਿਹੜੀ ਹੈ ਨਾ ਉਹ ਮਤਲਬ ਵੀ ਜੇ ਟਾਈਟ ਹੋ ਜੇ workout ਕਰਦੇ ਹੋਏ ਨਾ, ਬਹੁਤ ਜ਼ਿਆਦਾ muscle ਮਤਲਬ ਵੀ ਸਟਿਫ ਹੋ ਜਾਣਾ, ਕੁਛ ਵੀ ਹੋ ਜੇ, ਅਤੇ ਜੇ ਤੁਸੀਂ ਸੋਨਾ ਬਾਥ ਜਾਂ ਮਤਲਬ ਵੀ ਤੁਸੀਂ ਸਟੀਮ ਬਾਥ ਤੁਸੀਂ ਕਰ ਲੈਂਦੇ ਹੋ ਨਾ, ਤਾਂ ਉਹਦੇ ਨਾਲ ਇਹ ਹੈ ਵੀ ਤੁਹਾਡਾ ਉਹਦੇ ਨਾਲ ਮਸਲਾ ਜਿਹੜਾ ਰਿਲੈਕਸ ਹੋ ਜਾਂਦਾ, body ਵਧੀਆ ਚੱਲਣੀ ਸ਼ੁਰੂ ਹੋ ਜਾਂਦੀ ਹੈ। ਬਸ ਇਹਦੇ ਨਾਲ ਇਹ ਹੁੰਦਾ ਵੀ ਜਦੋਂ ਤੁਸੀਂ ਕਰਕੇ ਹਟਦੇ ਹੋ ਤੁਹਾਨੂੰ ਪਾਣੀ ਬਹੁਤ ਜ਼ਿਆਦਾ ਪੀਣਾ ਪੈਂਦਾ ਵਾ। ਸੋ ਕਈ ਲੋਕ ਇਹਨੂੰ weight ਘਟਾਉਣ ਦੇ ਵਾਸਤੇ ਵੀ ਇਹਨੂੰ ਕਰਦੇ ਸੋਨਾ ਬਾਥ ਨੂੰ। ਸੋ ਇਹ ਸੋਨਾ ਬਾਥ ਕਿਵੇਂ ਦਾ ਹੁੰਦਾ ਵਾ ਤੁਹਾਨੂੰ ਮੈਂ ਦਿਖਾਈ ਦਿੱਤਾ, ਉਹਦੀਆਂ ਮੈਂ ਫੋਟੋ ਲਗਾਤੀਆਂ ਸੋਨਾ ਬਾਥ ਦੀਆਂ ਅਤੇ ਸਟੀਮ ਬਾਥ ਦੀਆਂ, ਇਹ ਇਸ ਤਰ੍ਹਾਂ ਦਾ ਹੁੰਦਾ ਵਾ। ਸੋ ਆਪਾਂ ਹੁਣ ਸੋ ਹੁਣ ਆਪਾਂ ਸੋਨਾ ਬਾਥ ਤੇ ਸਟੀਮ ਬਾਥ ਕਰਕੇ ਫ੍ਰੀ ਹੋ ਗਿਆ। ਹੁਣ ਆਪਾਂ ਚੱਲੇ ਹਾਂ ਘਰ। ਘਰੇ ਜਾ ਕੇ ਆਪਾਂ ਪਾਣੀ ਪੂਣੀ ਪੀਵਾਂਗੇ ਵਧੀਆ ਜਿਹਾ, ਅਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਘੰਟੇ ਡੇਢ ਘੰਟੇ ਬਾਅਦ ਕਰਾਂਗੇ ਆਪਾਂ ਡਿਨਰ ਕਰਾਂਗੇ। ਸੋ ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਲੈਣਾ ਵਾ, ਦੇਖਦੇ ਹਾਂ ਜਾਂ ਤਾਂ ਆਪਾਂ ਜੋ ਲੰਚ ਦੇ ਵਿੱਚ ਕੀਤਾ ਸੀ ਉਹੀ ਰਿਪੀਟ ਕਰਾਂਗੇ, ਜਾਂ ਫਿਰ ਮੇਰੀ ਸਲਾਹ ਹੈਗੀ ਵੀ ਕੁਛ ਥੋੜ੍ਹਾ ਜਿਹਾ ਸਬਜ਼ੀ ਦੇ ਵਿੱਚ ਆਪਾਂ ਚੇਂਜ ਕਰਾਂਗੇ। ਸੋ ਬਲੋਗ ਦੇ ਨਾਲ ਬਣੇ ਰਹੋ, ਜੋ ਵੀ ਅਪਡੇਟ ਹੋਊਗੀ ਤਾਂ ਮੈਂ ਤੁਹਾਨੂੰ ਦਿੰਦਾ ਰਹੂੰਗਾ ਜੀ। ਸੋ ਦੋਸਤੋ ਅਗਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ, ਜੋ ਵੀ ਅਸੀਂ workout ਕਰਦੇ ਹਾਂ ਹੈ ਨਾ, ਜਾਂ ਮੈਂ ਤੁਹਾਨੂੰ diet ਦੇ ਬਾਰੇ ਦੱਸਦਾ weight ਕਿਵੇਂ ਘਟਾਉਣਾ ਜਾਂ ਜੋ ਵੀ ਅਸੀਂ ਦੱਸਦੇ ਹਾਂ, ਤੁਹਾਨੂੰ ਵਧੀਆ ਲੱਗਦਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਕਿਵੇਂ ਦੀ ਲੱਗਦੀ ਹੈ। ਸੋ ਦੋਸਤੋ ਮਿਲਦੇ ਆਪਾਂ ਹੁਣ ਡਿਨਰ ਟਾਈਮ।
ਸੋ ਹਾਂਜੀ ਦੋਸਤੋ, ਰਾਤ ਦੇ ਨੌ ਵੱਜ ਗਏ ਤੇ ਆਪਣਾ ਜਿਹੜਾ ਡਿਨਰ ਦਾ ਟਾਈਮ ਆ ਉਹ ਹੋ ਗਿਆ ਜੀ। ਤੇ ਅੱਜ ਆਪਾਂ ਡਿਨਰ ਦੇ ਵਿੱਚ ਲਿਆ ਜੀ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ। ਜਿਵੇਂ ਤੁਹਾਨੂੰ ਪਤਾ ਹੀ ਆਪਾਂ ਹਰ ਰੋਜ਼ ਆਪਣੀ ਮੀਲ ਦੇ ਵਿੱਚ ਆਪਾਂ ਸਲਾਦ ਜਿਹੜਾ ਐਡ ਕਰਦੇ ਹੀ ਕਰਦੇ ਹਾਂ। ਸਲਾਦ ਦੇ ਵਿੱਚ ਆਪਾਂ ਲਿਆ ਜੀ ਟਮਾਟਰ ਲਿਆ ਵਾ, ਖੀਰਾ ਲਿਆ ਵਾ ਤੇ ਹਾਫ ਗਾਜਰ ਲਈ ਹੈ ਜੀ ਆਪਾਂ, ਤੇ ਇੱਕ ਛੋਟਾ ਜਿਹਾ ਨਿੰਬੂ ਦਾ ਪੀਸ ਲਿਆ ਜੀ। ਇਹ ਤਾਂ ਪਲੇਟ ਹੋ ਗਈ ਆਪਣੀ ਸਲਾਦ ਦੀ, ਗ੍ਰੀਨ ਸੈਲਡ ਹੋ ਗਿਆ ਜੀ। ਤੇ ਇਹ ਨਾਲ ਆਪਾਂ ਇਹਦੇ ਲਏ ਆ ਚਾਰ ਆਪਾਂ ਬੋਇਲ ਐਗ ਲਏ ਆ ਜੀ, ਆਪਾਂ ਬੋਇਲ ਐਗ ਚਾਰ ਲਏ ਆ, ਤੇ ਨਾਲ ਆਪਾਂ ਇੱਕ ਮਟਰ ਪਨੀਰ ਦੀ ਸਬਜ਼ੀ ਲਈ ਹੈ ਜੀ। ਆਪਾਂ ਮਟਰ ਪਨੀਰ ਦੀ ਸਬਜ਼ੀ ਜਿਹੜੀ ਆਪਾਂ ਬਣਾਈ ਹੈ ਜੀ, ਇਹ ਬਿਨਾਂ ਤੜਕੇ ਤੋਂ ਬਣਾਈ ਆ। ਇਹਦੇ ਵਿੱਚ ਮਤਲਬ ਵੀ ਆਇਲ ਵਗੈਰਾ ਕੋਈ ਵੀ ਯੂਜ਼ ਨਹੀਂ ਕੀਤਾ ਹੈਗਾ। ਤੇ ਜਿਹੜੇ ਚਾਰ ਆਂਡੇ ਆ, ਇਹਦਾ ਯੈਲੋ ਪਾਰਟ ਜਿਹੜਾ ਆਪਾਂ ਕੱਢਤਾ, ਤੇ ਨਾਲ ਆਪਾਂ ਲਈ ਹੈ ਜੀ ਇੱਕ ਪਲੇਟ ਆਪਾਂ ਲਈ ਆ ਗ੍ਰੀਨ ਸੈਲਡ ਦੀ ਜੀ। ਸੋ ਅਗਰ ਤੁਸੀਂ ਆਪਣਾ body weight ਘਟਾਉਣਾ ਚਾਹੁੰਦੇ ਹੋ ਨਾ, ਜਾਂ body weight ਘਟਾ ਰਹੇ ਹੋ ਤੁਸੀਂ, ਇਹ ਜਿਹੜੀ ਮੀਲ ਆ, ਜਿਹੜੀ diet ਮੈਂ ਖਾਂਦਾ ਵਾਂ, ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ body weight ਆ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹਦੇ ਵਿੱਚ ਹਾਈ ਪ੍ਰੋਟੀਨ ਆ, ਲੋ ਕਾਰਬੋਹਾਈਡਰੇਟ ਆ ਤੇ fat ਤਾਂ ਮੇਰੇ ਖਿਆਲ 'ਚ ਬਿਲਕੁਲ ਵੀ ਨਹੀਂ ਇਹਦੇ ਵਿੱਚ ਹੈਗੀ, ਤੇ ਫਾਈਬਰ ਵੀ ਹੈਗਾ ਵਾ ਸਲਾਦ ਦੇ ਵਿੱਚ, ਫਾਈਬਰ ਆ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਸਾਨੂੰ ਮਿਲਦਾ ਵਾ। ਸੋ ਤੁਸੀਂ ਇਸ diet ਨੂੰ ਫੋਲੋ ਕਰ ਸਕਦੇ ਹੋ। workout ਜਿਹੜਾ ਮੈਂ ਤੁਹਾਨੂੰ ਮੈਂ ਦਿਖਾਉਂਦਾ ਹੀ ਆ ਵੀ ਅਸੀਂ workout ਕੀ ਕਰਦੇ ਹਾਂ, ਕੀ ਨਹੀਂ ਕਰਦੇ ਹੈਗੇ। ਜੇ ਤੁਸੀਂ ਬਾਕਸਿੰਗ ਕਰ ਸਕਦੇ ਹੋ ਤਾਂ ਵੈਲ ਐਂਡ ਗੁੱਡ ਆ, ਨਹੀਂ ਕਰ ਸਕਦੇ ਕੋਈ ਦਿੱਕਤ ਨਹੀਂ ਹੈਗੀ, fitness workout ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਆਪਣਾ ਅੱਜ ਦਾ ਜਿਹੜਾ ਵਲੋਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਹੈ ਨਾ, weight lose ਘਟਾਉਣ ਦੇ ਜਾਂ ਵਧਾਉਣ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈਗਾ, ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਆਪਾਂ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।